ਸਿਰ ਤੇ ਪੱਠਿਆਂ ਦੀ ਪੰਡ ਤੇ ਖੇਤੀਬਾੜੀ ਵਾਲੇ ਨੂੰ ਖੋਤਾ ਰੇੜੀ ਸੋਭਦੇ ਆ।
ਪੰਜਾਬੀ ਫਿਲਮਾਂ ਦਾ ਸ਼ਾਇਦ ਹੀ ਕੋਈ ਅਜਿਹਾ ਦਰਸ਼ਕ ਹੋਵੇਗਾ ਜਿਸ ਨੇ ਐਮੀ ਵਿਰਕ ਦੀ ਫਿਲਮ ਬੰਬੂਕਾਟ ਨਾ ਦੇਖੀ ਹੋਵੇ। ਸਾਲ ਦੋ ਹਜ਼ਾਰ ਸੋਲਾਂ ਵਿੱਚ ਉਨੱਤੀ ਜੁਲਾਈ ਨੂੰ ਰਿਲੀਜ਼ ਹੋਈ ਇਸ ਫਿਲਮ ਨੇ ਨਾ ਸਿਰਫ ਐਮੀ ਵਿਰਕ ਨੂੰ ਵੱਡੇ ਹੀਰੋ ਵਜੋਂ ਪੇਸ਼ ਕੀਤਾ ਸੀ, ਬਲਕਿ ਪੰਜਾਬੀ ਇੰਡਸਟਰੀ ਨੂੰ ਸਿੰਮੀ ਚਾਹਲ ਦੇ ਰੂਪ ਵਿੱਚ ਇੱਕ ਨਵੀਂ ਹੀਰੋਇਨ ਵੀ ਦਿੱਤੀ। ਹੁਣ ਕਰੀਬ ਦਸ ਸਾਲਾਂ ਬਾਅਦ ਤੁਹਾਨੂੰ ਇਹ ਫਿਲਮ ਦਾ sequel ਦੇਖਣ ਨੂੰ ਮਿਲੇਗਾ। ਵੱਡੀ ਗੱਲ ਇਹ ਹੈ ਕਿ ਬੰਬੂਕਾਟ ਦੋ ਵਿੱਚ ਵੀ ਤੁਹਾਨੂੰ ਉਹ ਸਾਰੀ ਹੀ ਟੀਮ ਦੇਖਣ ਨੂੰ ਮਿਲੇਗੀ ਜੋ ਸਾਲ ਦੋ ਹਜ਼ਾਰ ਸੋਲਾਂ ਵਿੱਚ ਰਿਲੀਜ਼ ਹੋਈ ਬੰਬੂਕਾਟ ਇੱਕ ਵਿੱਚ ਨਜ਼ਰ ਆਈ ਸੀ। ਇਸ ਫਿਲਮ ਨੂੰ ਵੀ ਜਸ ਗਰੇਵਾਲ ਨੇ ਲਿਖਿਆ ਹੈ ਤੇ ਪੰਕਜ ਬੱਤਰਾ ਇਸ ਫਿਲਮ ਦੇ ਡਾਇਰੈਕਟਰ ਹਨ। ਰਿਦਮ ਬॉयਜ਼ entertainment ਵਜੋਂ ਪ੍ਰੋਡਿਊਸ ਕੀਤੀ ਜਾ ਰਹੀ ਇਸ ਫਿਲਮ ਦੀ ਸ਼ੂਟਿੰਗ ਛੇਤੀ ਸ਼ੁਰੂ ਹੋਣ ਜਾ ਰਹੀ ਹੈ। ਇਹ ਫਿਲਮ ਵੀ ਪਹਿਲੀ ਬੰਬੂਕਾਟ ਵਾਂਗ ਪੀਰੀਅਡ ਡਰਾਮਾ ਫਿਲਮ ਹੋਵੇਗੀ, ਜਿਸ ਲਈ ਖਾਸ ਤੌਰ ਤੇ ਇੱਕ ਪੂਰਾ ਪਿੰਡ ਅਤੇ ਪੁਰਾਤਨ ਘਰ ਤਿਆਰ ਕੀਤੇ ਜਾ ਰਹੇ ਨੇ। ਜੇ ਤੁਸੀਂ ਪਹਿਲੀ ਬੰਬੂਕਾਟ ਦੇਖੀ ਹੈ ਤਾਂ ਤੁਸੀਂ ਚੰਨਣ ਸਿੰਘ ਦੇ ਦੇਸੀ ਕਾਰਨਾਮੇ ਤੋਂ ਵਾਕਿਫ ਜ਼ਰੂਰ ਹੋਵੋਗੇ, ਜਿਸ ਨੇ ਕਬਾੜ ਵਿੱਚੋਂ ਸਮਾਨ ਇਕੱਠਾ ਕਰਕੇ ਦੇਸੀ ਬੰਬੂਕਾਟ ਬਣਾ ਦਿੱਤਾ ਸੀ। ਐਮੀ ਵਿਰਕ ਤੇ ਬੀਨੂ ਢਿੱਲੋਂ ਦੀ ਸਾਡੂਆਂ ਵਜੋਂ ਆਪਸੀ ਨੋਕ-ਝੋਕ ਵੀ ਤੁਹਾਨੂੰ ਨਹੀਂ ਭੁੱਲੀ ਹੋਵੇਗੀ। ਪੱਕੋ ਵੀ ਅਜੇ ਤੁਹਾਡੇ ਚੇਤਿਆਂ ਵਿੱਚ ਜ਼ਰੂਰ ਹੋਵੇਗੀ। ਹੁਣ ਤੁਸੀਂ ਇਸ ਸਭ ਨੂੰ ਇੱਕ ਨਵੇਂ ਅੰਦਾਜ਼ ਪਰ ਉਹੀ ਗੈਟਅਪ ਵਿੱਚ ਦੇਖੋਗੇ। ਪੰਜਾਬੀ ਦੀਆਂ ਮਹਿੰਗੀਆਂ ਫਿਲਮਾਂ ਵਿੱਚੋਂ ਸ਼ਾਮਲ ਹੋਣ ਜਾ ਰਹੀ ਇਹ sequel ਫਿਲਮਾਂ ਦੀ ਲੜੀ ਦੀ ਸਭ ਤੋਂ ਅਹਿਮ ਫਿਲਮ ਹੋਵੇਗੀ, ਜਿਸ ਦਾ ਦਰਸ਼ਕਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ।
ਸਿਰ ਤੇ ਪੱਠਿਆਂ ਦੀ ਪੰਡ ਤੇ ਖੇਤੀਬਾੜੀ ਵਾਲੇ ਨੂੰ ਖੋਤਾ ਰੇੜੀ ਸੋਭਦੇ ਆ।
ਪੰਜਾਬੀ ਫਿਲਮਾਂ ਦਾ ਸ਼ਾਇਦ ਹੀ ਕੋਈ ਅਜਿਹਾ ਦਰਸ਼ਕ ਹੋਵੇਗਾ ਜਿਸ ਨੇ ਐਮੀ ਵਿਰਕ ਦੀ ਫਿਲਮ ਬੰਬੂਕਾਟ ਨਾ ਦੇਖੀ ਹੋਵੇ। ਸਾਲ ਦੋ ਹਜ਼ਾਰ ਸੋਲਾਂ ਵਿੱਚ ਉਨੱਤੀ ਜੁਲਾਈ ਨੂੰ ਰਿਲੀਜ਼ ਹੋਈ ਇਸ ਫਿਲਮ ਨੇ ਨਾ ਸਿਰਫ ਐਮੀ ਵਿਰਕ ਨੂੰ ਵੱਡੇ ਹੀਰੋ ਵਜੋਂ ਪੇਸ਼ ਕੀਤਾ ਸੀ, ਬਲਕਿ ਪੰਜਾਬੀ ਇੰਡਸਟਰੀ ਨੂੰ ਸਿੰਮੀ ਚਾਹਲ ਦੇ ਰੂਪ ਵਿੱਚ ਇੱਕ ਨਵੀਂ ਹੀਰੋਇਨ ਵੀ ਦਿੱਤੀ। ਹੁਣ ਕਰੀਬ ਦਸ ਸਾਲਾਂ ਬਾਅਦ ਤੁਹਾਨੂੰ ਇਹ ਫਿਲਮ ਦਾ sequel ਦੇਖਣ ਨੂੰ ਮਿਲੇਗਾ। ਵੱਡੀ ਗੱਲ ਇਹ ਹੈ ਕਿ ਬੰਬੂਕਾਟ ਦੋ ਵਿੱਚ ਵੀ ਤੁਹਾਨੂੰ ਉਹ ਸਾਰੀ ਹੀ ਟੀਮ ਦੇਖਣ ਨੂੰ ਮਿਲੇਗੀ ਜੋ ਸਾਲ ਦੋ ਹਜ਼ਾਰ ਸੋਲਾਂ ਵਿੱਚ ਰਿਲੀਜ਼ ਹੋਈ ਬੰਬੂਕਾਟ ਇੱਕ ਵਿੱਚ ਨਜ਼ਰ ਆਈ ਸੀ। ਇਸ ਫਿਲਮ ਨੂੰ ਵੀ ਜਸ ਗਰੇਵਾਲ ਨੇ ਲਿਖਿਆ ਹੈ ਤੇ ਪੰਕਜ ਬੱਤਰਾ ਇਸ ਫਿਲਮ ਦੇ ਡਾਇਰੈਕਟਰ ਹਨ। ਰਿਦਮ ਬॉयਜ਼ entertainment ਵਜੋਂ ਪ੍ਰੋਡਿਊਸ ਕੀਤੀ ਜਾ ਰਹੀ ਇਸ ਫਿਲਮ ਦੀ ਸ਼ੂਟਿੰਗ ਛੇਤੀ ਸ਼ੁਰੂ ਹੋਣ ਜਾ ਰਹੀ ਹੈ। ਇਹ ਫਿਲਮ ਵੀ ਪਹਿਲੀ ਬੰਬੂਕਾਟ ਵਾਂਗ ਪੀਰੀਅਡ ਡਰਾਮਾ ਫਿਲਮ ਹੋਵੇਗੀ, ਜਿਸ ਲਈ ਖਾਸ ਤੌਰ ਤੇ ਇੱਕ ਪੂਰਾ ਪਿੰਡ ਅਤੇ ਪੁਰਾਤਨ ਘਰ ਤਿਆਰ ਕੀਤੇ ਜਾ ਰਹੇ ਨੇ। ਜੇ ਤੁਸੀਂ ਪਹਿਲੀ ਬੰਬੂਕਾਟ ਦੇਖੀ ਹੈ ਤਾਂ ਤੁਸੀਂ ਚੰਨਣ ਸਿੰਘ ਦੇ ਦੇਸੀ ਕਾਰਨਾਮੇ ਤੋਂ ਵਾਕਿਫ ਜ਼ਰੂਰ ਹੋਵੋਗੇ, ਜਿਸ ਨੇ ਕਬਾੜ ਵਿੱਚੋਂ ਸਮਾਨ ਇਕੱਠਾ ਕਰਕੇ ਦੇਸੀ ਬੰਬੂਕਾਟ ਬਣਾ ਦਿੱਤਾ ਸੀ।
ਐਮੀ ਵਿਰਕ ਤੇ ਬੀਨੂ ਢਿੱਲੋਂ ਦੀ ਸਾਡੂਆਂ ਵਜੋਂ ਆਪਸੀ ਨੋਕ-ਝੋਕ ਵੀ ਤੁਹਾਨੂੰ ਨਹੀਂ ਭੁੱਲੀ ਹੋਵੇਗੀ। ਪੱਕੋ ਵੀ ਅਜੇ ਤੁਹਾਡੇ ਚੇਤਿਆਂ ਵਿੱਚ ਜ਼ਰੂਰ ਹੋਵੇਗੀ। ਹੁਣ ਤੁਸੀਂ ਇਸ ਸਭ ਨੂੰ ਇੱਕ ਨਵੇਂ ਅੰਦਾਜ਼ ਪਰ ਉਹੀ ਗੈਟਅਪ ਵਿੱਚ ਦੇਖੋਗੇ। ਪੰਜਾਬੀ ਦੀਆਂ ਮਹਿੰਗੀਆਂ ਫਿਲਮਾਂ ਵਿੱਚੋਂ ਸ਼ਾਮਲ ਹੋਣ ਜਾ ਰਹੀ ਇਹ sequel ਫਿਲਮਾਂ ਦੀ ਲੜੀ ਦੀ ਸਭ ਤੋਂ ਅਹਿਮ ਫਿਲਮ ਹੋਵੇਗੀ, ਜਿਸ ਦਾ ਦਰਸ਼ਕਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।